ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਨੂੰ ਪਤਾ ਹੈ ਮਾਤਾ ਚੱਲੀ ਹੈ ਜੀ ਸਾਡੀ ਅੱਜ ਪਟਨਾ ਸਾਹਿਬ ਨੂੰ। ਕੱਲ੍ਹ ਅਸੀਂ ਉਹਨਾਂ ਦੀ ਜੋ ਵੀ ਮਾੜਾ ਮੋਟਾ ਲੈਣਾ ਦੇਣਾ ਕੱਪੜਾ ਲੀੜੇ ਦੀ ਕਰ ਦਿੱਤੀ ਸੀ ਪੈਕਿੰਗ, ਤੇ ਅੱਜ ਉਹ ਚੱਲੇ ਆ ਪਟਨਾ ਸਾਹਿਬ ਨੂੰ। ਤੇ ਜਿੰਨੀਆਂ ਵੀ ਆਪਣੇ ਪੰਜਾਬ ਦੀਆਂ ਰੇਲਾਂ ਜਿਨ੍ਹਾਂ ਨੇ ਹੁਣ ਮਤਲਬ ਬੁਕਿੰਗ ਵੀ ਕਰਾਈ ਹੋਈ ਆ, ਅੱਜ ਪੰਜਾਬ ਦੇ ਵਿੱਚ ਤਾਂ ਤਕਰੀਬਨ ਰੇਲਾਂ ਸਾਰੀਆਂ ਬੰਦ ਨੇ ਜੀ। ਤੇ ਮਾਤਾ ਨਹੀਂ ਤੇ ਹੋਰ ਵੀ ਦੋ ਚਾਰ ਜੋ ਸਾਡੇ ਪਿੰਡ ਦੀਆਂ ਸਾਡੀਆਂ ਮਾਵਾਂ ਚੱਲੀਆਂ ਨਾਲ। ਉਹ ਜਿਹੜਾ ਇੱਕ ਸਾਡੇ ਪਿੰਡ ਦਾ ਪੰਚ ਰਿਹਾ ਜੀ ਪਹਿਲਾਂ, ਜਿੰਦਰ ਪੰਚ, ਤੇ ਉਹ ਕਹਿੰਦਾ ਵੀ ਜਿੱਦਾਂ ਮਰਜ਼ੀ ਜੋ ਮਰਜ਼ੀ ਹੋਵੇ ਸੇਵਾ ਮੈਂ ਲੈਣੀ ਆ, ਮੈਂ ਇਹਨਾਂ ਨੂੰ ਚੜ੍ਹਾ ਕੇ ਆਊਂਗਾ ਜੀ ਅੰਬਾਲੇ ਤੋਂ। ਹੁਣ ਇਹਨਾਂ ਨੇ ਜਾਣਾ ਜੀ ਅੰਬਾਲੇ ਨੂੰ, ਅੰਬਾਲੇ ਤੋਂ ਫਿਰ ਜਾਣਗੇ ਇਹ ਪਟਨਾ ਸਾਹਿਬ ਨੂੰ। ਤੇ ਤਕਰੀਬਨ ਸਾਢੇ ਕੁ ਨੌ ਦਸ ਵਜੇ ਅੰਬਾਲੇ ਤੋਂ ਇਹ ਟ੍ਰੇਨ ਫੜਨੀ ਆ। ਹੁਣ ਇਹਨਾਂ ਨੇ ਤੜਕੇ ਸਾਢੇ ਪੰਜ ਜਾਂ ਛੇ ਵਜੇ ਤੋਂ ਘਰ ਤੋਂ ਚਾਲੇ ਪਾ ਦੇਣੇ ਆ ਜੀ ਯਾਤਰਾ ਨੂੰ। ਤੁਸੀਂ ਅਰਦਾਸ ਕਰਿਓ ਜਿੰਨਿਆਂ ਵੀ ਸੰਗਤਾਂ ਸਾਡੀਆਂ ਮਾਵਾਂ ਭੈਣਾਂ ਭਰਾ ਚ ਗਏ ਆ ਜੀ ਯਾਤਰਾ ਤੇ, ਪ੍ਰਮਾਤਮਾ ਜਿੱਦਾਂ ਘਰ ਤੋਂ ਗਏ ਪ੍ਰਮਾਤਮਾ ਉੱਦਾਂ ਹੀ ਸੁੱਖ ਸ਼ਾਂਤੀ ਨਾਲ ਘਰ ਨੂੰ ਆਪਣੇ ਵਾਪਸ ਆਉਣ ਜੀ। ਤੇ ਪੈਕਿੰਗ ਵੀ ਹੋ ਗਿਆ, ਰੋਟੀ ਪਾਣੀ ਵੀ ਮਾਤਾ ਜੋਗਾ, ਮਾਤਾ ਤਾਂ ਕਹਿੰਦੀ ਮੈਂ ਕਰੇਲੇ ਖਾਣੇ ਆ, ਤੇ ਥੋੜ੍ਹੀ ਬਹੁਤੀ ਕਰੇਲੇ ਦੀ ਸਬਜ਼ੀ ਤੇ ਹੋਰ ਵੀ ਇੱਕ ਦੋ ਚੀਜ਼ਾਂ ਵਿੱਚ ਪਾ ਕੇ ਮਾਤਾ ਵਾਸਤੇ ਅਸੀਂ ਸਬਜ਼ੀ ਤਿਆਰ ਕੀਤੀ ਹੋਈ ਆ। ਤੇ ਮਾਤਾ ਰੈਡੀ ਆ ਜੀ ਸਾਡੀ। ਤੇ ਉਹ ਤੋਂ ਜਾਣ ਤੋਂ ਪਹਿਲਾਂ ਆਪਾਂ ਤੁਹਾਡੀ ਮੁਲਾਕਾਤ ਮਾਤਾ ਨਾਲ ਕਰਾ ਦਈਏ, ਕਿਉਂਕਿ ਚੱਲੀ ਤਾਂ ਯਾਤਰਾ ਨੂੰ ਪਰ ਸਾਡਾ ਮਨ ਨਹੀਂ ਕਰਦਾ ਵੀ ਅਸੀਂ ਨਾ ਭੇਜੀਏ, ਕਿਉਂਕਿ ਸਾਨੂੰ ਇੱਦਾਂ ਲੱਗਦਾ ਵੀ ਸਾਡਾ ਘਰ ਸੁੰਨਾ ਹੋ ਜਾਣਾ। ਕਿਉਂਕਿ ਮਾਵਾਂ ਨਾਲ ਤੁਹਾਨੂੰ ਪਤਾ ਹੀ ਆ ਹੈ ਨਾ, ਸਭ ਕੁਝ ਹੁੰਦਾ ਵੀ ਜਦੋਂ ਮਾਵਾਂ ਨਾ ਹੋਣ ਘਰ ਦੇ ਵਿੱਚ ਤਾਂ ਘਰ ਨਾ ਖਾਊਂ ਵੜੂ ਖਾਊਂ ਵੜੂ ਕਰੀ ਜਾਂਦਾ। ਤੇ ਲਓ ਜੀ, ਬਹੁਤੀਆਂ ਆਪਾਂ ਗੱਲਾਂ ਨਾ ਕਰੀਏ ਤੇ ਮੁਲਾਕਾਤ ਆਪਾਂ ਤੁਹਾਡੀ ਕਰਾਉਂਦੇ ਹਾਂ ਜੀ। ਚਰਨਜੀਤ, ਮਨਿੰਦਰ, ਬੀਬੀ ਤੇ ਵੱਡਾ ਬਾਈ ਵੀ ਬੈਠਾ ਮੇਰਾ। ਇਹ ਥੋੜ੍ਹਾ ਜਿਹਾ ਨਿਰਾਸ਼ ਹੈ ਵੀ ਕਿਉਂਕਿ ਬੀਬੀ ਚੱਲੀ ਆ ਜੀ ਯਾਤਰਾ ਤੇ। ਚਲੋ ਕਹਿੰਦੇ ਨੇ ਹੁੰਦਾ ਸੇਵਾ ਤੇ ਯਾਤਰਾ ਕਰਮ ਵਾਲਿਆਂ ਨੂੰ ਮਿਲਦੀ ਆ। ਤੇ ਲਓ ਜੀ, ਕਰੋ ਬਾਈ ਨਾਲ ਮੇਰੇ ਨਾਲ ਮੁਲਾਕਾਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਠਾਕ ਜੀ, ਅੱਜ ਮਾਤਾ ਚੱਲੀ ਹੈ ਵਿਚਾਰੀ ਯਾਤਰਾ ਨੂੰ।
ਇਹ ਵਧੀਆ ਗੱਲ ਹੈ ਜੀ, ਪਟਨਾ ਸਾਹਿਬ ਨੂੰ ਜਾ ਰਹੀ ਹੈ। ਕਿਸਮਤ ਵਾਲੀ ਬੰਦਾ ਜਾਂਦਾ ਹੀ ਯਾਤਰਾ ਨੂੰ ਵੀ ਤਾਂ ਹੀ ਹੋਈ ਬਾਕੀ ਦੇਖੋ।
ਹਾਂ, ਹੁਣ ਤੇਰਾ ਮਨ ਲੱਗ ਜੂਗਾ।
ਮਨ ਤਾਂ ਫਿਰ ਹੁਣ ਲਾਉਣਾ ਹੀ ਪੈਣਾ ਹੈ, ਕਿਆ ਕਰੇ, ਕਰ ਵੀ ਕੁਛ ਨਹੀਂ ਸਕਦੇ ਨਾ ਲੋਕ। ਚੱਲ ਆ ਜਾਣਾ, ਵਧੀਆ ਗੱਲ ਆ, ਜਾ ਰਹੀ ਹੈ ਯਾਤਰਾ ਨੂੰ।
ਹਾਂ, ਫਿਰ ਵੀ ਯਾਤਰਾ ਤਾਂ ਜਾਂਦੇ ਪਰ ਲੇਕਿਨ ਐਂ ਲੱਗੀ ਜਾਂਦਾ ਨਾ ਜਿਵੇਂ ਘਰ ਸੁੰਨਾ ਹੋ ਜਾਣਾ।
ਹਾਂ, ਉਹ ਤਾਂ ਹੀ ਹੋਈ।
ਹੈ ਨਾ, ਮਾਂ ਚੀਜ਼ ਇਹੋ ਜਿਹੀ ਰੱਬ ਨੇ ਬਣਾਈ ਹੈ ਕਿ ਨਹੀਂ? ਹਾਂ ਵੀ ਮਨਿੰਦਰ ਜੀ,
ਵਾਹਿਗੁਰੂ ਜੀ ਕੀ ਫਤਿਹ।
ਇਹ ਉੱਠ ਕੇ ਆਇਆ। ਹਾਂ, ਕਿਆ ਕਹਿਣਾ ਹੁਣ ਤੂੰ ਬੀਬੀ ਨੂੰ? ਹਾਂ ਵੀ ਬੀਬੀ ਬਾਰੇ ਚਾਰ ਗੱਲਾਂ ਤਾਂ ਦੱਸ ਯਾਰ। ਬੀਬੀ ਕਿੱਥੇ ਨੂੰ ਚੱਲੀ ਅੱਜ?
ਦੇਖਾ ਯਾਰ ਬੀਬੀ ਜਾ ਬੀਬੀ ਦੇਖ ਜਾ ਕੇ।
ਹੈ
ਪਟਨਾ ਸਾਹਿਬ ਨੂੰ।
ਪਟਨਾ ਸਾਹਿਬ ਨੂੰ ਚੱਲੀ ਆ। ਤੇ ਇਹ ਵੀ ਕੱਲ ਬਹੁਤ ਰੋਂਦਾ ਤਾਂ ਵੀ ਮੈਨੂੰ ਨਹੀਂ ਲੈ ਕੇ ਗਈ ਬੀਬੀ, ਕਿਉਂਕਿ ਦੂਰ ਵੀ ਬਹੁਤ ਆ, ਇਹ ਇਕੱਲਾ ਕਿੱਥੇ ਰਹਿ ਜੂਗਾ? ਨਹੀਂ, ਬੀਬੀ ਤਾਂ ਤੰਗ ਕਰੂਗਾ।
ਚੱਲਿਆ ਮੈਂ ਅੱਜ ਚੱਲਿਆ ਸਾ।
ਹੈ ਹਾਂ, ਚਾ ਲੈ ਆ ਪਿੱਛੇ ਸ਼ਰਟ ਦੇ ਲੋ, ਕਹਿੰਦਾ ਮੇਰੀ ਪੈਸੇ ਵਾਲੀ ਸ਼ਰਟ ਪਾ ਦਿਓ। ਪੈਸਾ ਹੀ ਪੈਸਾ ਲੱਗਿਆ ਪਿਆ ਮਨਿੰਦਰ ਦੇ। ਬੀਬੀ ਨੂੰ ਦੇ ਦੇ, ਕਿਹਾ ਬੀਬੀ ਲੈਣੇ ਥੋੜੇ ਪੈਸੇ ਆ, ਲੈ ਲੈ ਥੋੜੇ ਪੈਸੇ ਆ ਪਿੱਛੇ ਮਨਿੰਦਰ ਦੇ ਲੱਗੇ ਹੋਏ ਆ।
ਹਾਂ।
ਲਓ ਜੀ, ਤੇ ਪ੍ਰਸ਼ਾਦਾ ਪਾਣੀ ਰੈਡੀ ਆ ਤੇ ਇੱਧਰ ਮਾਤਾ ਦਾ ਬੈਗ ਵੀ। ਤੇ ਬੀਬੀ ਸਤਿ ਸ੍ਰੀ ਅਕਾਲ ਜ਼ਰੂਰ ਬੋਲਦੇ।
ਮੈਂ ਬੋਲਦੀ ਹਾਂ, ਮੈਂ ਉਹਦੇ ਤੇ ਕਰ ਦਵਾਂ ਲੋਟ।
ਚੱਲ ਕੋਈ ਨਹੀਂ, ਉਲਝੀ ਹੋਈ ਹੈ ਮਾਤਾ ਕਿਉਂਕਿ ਹੁਣ ਤੁਹਾਨੂੰ ਪਤਾ ਟਾਈਮ ਵੀ ਥੋੜਾ ਹੀ ਰਹਿ ਗਿਆ ਥੋੜਾ ਜਿਹਾ। ਇਹ ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਸਭ ਤੁਸੀਂ ਮੇਰੀ ਆਉਂਦੀ ਨੂੰ ਠੀਕ ਠਾਕ ਰਹੋ, ਵਧੀਆ ਰਹੋ। ਮੈਂ ਯਾਤਰਾ ਕਰਕੇ ਬਹੁਤ ਤੁਹਾਡੇ ਆਸਰੇ ਗੱਲ ਵਿੱਚ ਚੱਲੀ ਹਾਂ। ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ। ਮੈਂ ਤੁਹਾਨੂੰ ਇੱਕ ਨੇ ਜਿੱਕਣਾ ਹੁਣ ਹੱਸਦੀ ਖੇਡਦੀ ਸੀ ਚੱਲੀ ਹਾਂ, ਮੈਂ ਤੁਹਾਨੂੰ ਇੱਕ ਨੇ ਸਾਰਿਆਂ ਨੂੰ, ਆਪਣੇ ਪੁੱਤਾਂ ਨੂੰ, ਧੀਆਂ ਨੂੰ, ਸਭ ਨੂੰ ਮਿਲਾਂ। ਸਭ ਨੂੰ ਮਹਾਰਾਜ ਤੰਦਰੁਸਤੀ ਦੇਵੇ। ਆਹ ਜਿਹੜੀ ਯਾਤਰਾ ਹੈ ਮਹਾਰਾਜ ਸਭ ਨੂੰ ਨਹੀਂ ਤੇ ਸਭ ਯਾਤਰਾ ਕਰਨ, ਥੋੜੀਆਂ ਵੀ ਪੁੱਤ ਮਾਵਾਂ ਕਰਨ, ਥੋੜੀਆਂ ਵੀ ਭਾਈ ਸੱਸਾਂ ਕਰਨ, ਕੁੜੀਓ ਸਾਰੇ ਥੋੜਾ ਮਹਾਰਾਜ ਤੰਦਰੁਸਤੀ ਰੱਖੇ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰਾ ਪੋਤਾ ਹੈ,
ਇਹ ਨਾਰਾਜ਼ ਬੈਠਾ ਜੀ ਇਹ ਹੁਣ।
ਇਹ ਬੈਠਾ ਹੈ, ਕਹਿੰਦਾ ਵੀ ਮੈਨੂੰ ਲੈ ਕੇ ਨਹੀਂ ਜਾਂਦੀ। ਮੈਂ ਹੁਣ ਕਿਆ ਕਰਾਂ ਜੀ ਫਿਰ, ਵੀ ਟ੍ਰੇਨ ਵਿੱਚ ਔਖਾ ਹੈ, ਜੇ ਥੋੜਾ ਜਿਹਾ ਬੜਾ ਹੋਰ ਹੁੰਦਾ ਫਿਰ ਮੈਂ ਲੈ ਵੀ ਜਾਂਦੀ। ਚਲੋ ਗਾਹਾਂ ਨੂੰ ਰੱਬ ਹੁਕਮ ਕਰੂਗਾ, ਹਜ਼ੂਰ ਸਾਹਿਬ ਨੂੰ ਜਾਣਾ ਸੀ, ਫਿਰ ਮੈਂ ਇਹਨੂੰ ਗੈਲ ਲੈ ਕੇ ਜਾਣਾ।
ਚਰਨਜੀਤ ਵੀ ਦੀ ਵੀ ਬੁਕਿੰਗ ਤੇਰੇ ਨਾਲ ਕਰਾ ਦੇਣੀ, ਤੇਰੇ ਨਾਲੇ ਘੁੰਮੇ ਆਉਣਗੇ ਵੀ।
ਹਾਂ,
ਫਰਿੱਜ 'ਚ ਪਾਣੀ ਰੱਖਿਆ ਤੁਸੀਂ ਨੇ?
ਹਾਂ ਵੀ ਚਰਨਜੀਤ,
ਨਹੀਂ ਮੈਂ ਮੋਟਰ ਦਾ ਹੀ ਲੈਣਾ ਆ, ਮੋਟਰ ਦਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ।
ਜਾਣਾ ਮੇਰੇ ਪੁੱਤ ਨੇ।
ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਬੱਚੇ ਕਿਤੇ ਹੋਈ ਆ।
ਤੇ ਮੰਮੀ ਚੱਲੀ ਹੈ ਯਾਤਰਾ ਨੂੰ, ਤਿਆਰੀ ਹੋ ਗਈ ਹੈ। ਹੁਣ ਸਾਢੇ ਕੁ ਪੰਜ ਦਾ ਟਾਈਮ ਆ, ਅਸੀਂ ਛੱਡ ਕੇ ਆਉਣੇ ਆ। ਲੰਗਰ ਪਾਣੀ ਤਾਂ ਹੁਣ ਦੇਤਾ ਮੰਮੀ ਨੂੰ ਤੇ ਚਾਹ ਪਿਲਾਉਣੀ ਆ। ਉਧਰ ਕੁੱਤੀ ਦੇ ਤੰਗ ਕਰਿਆ ਵਾ ਸਾਨੂੰ।
ਇੱਕ ਮਿੰਟ,
ਹਾਂ
ਇਹ ਮੋਟਰ ਤੇ ਲੈਂਦਾ ਤੀ ਇਹ ਪਾਣੀ,
ਹਾਂ, ਇਹ ਏਦਾਂ ਹੀ ਰਹਿਣਾ।
ਪੁੱਛ ਲੈ ਵੀ ਨਹੀਂ ਫਿਰ ਲੈ ਕੇ ਆਵਾਂ ਮੈਂ।
ਰੋਟੀ ਲਿਆਵਾਂ ਹੋਰ ਕਿਆ?
ਬੀਬੀ ਪੁੱਛਦੀ ਆ,
ਤਾਂ ਮੋਟਰ ਤੇ ਪਾਣੀ ਲੈਂਦਾ
ਉਹ ਇੱਥੇ ਤਾਂ ਜਿਹੜੀ ਬਾਲਟੀ ਸਾਡੀ ਭਰੀ ਹੋਈ ਸੀ।
ਇਹ ਤਾਂ ਰਾਤ ਦਾ
ਆਹ ਮੈਨੂੰ ਨੀ ਨਾ ਪਤਾ, ਲਿਆ ਦਿੰਦੇ ਆ ਮੰਮੀ।
ਲੈ ਹੁਣ ਹੋ ਲੈ ਚੱਲ ਮੋ- ਮੋਟਰ ਚਲਾਉਣੀ ਪੈਣੀ, ਤੈਨੂੰ ਨਹੀਂ ਪਤਾ।
ਯਾਤਰਾ ਕਿੰਨੇ ਦਿਨ ਦੀ ਆ?
ਲੱਗ ਜਾਣੇ ਪੁੱਤ ਪੰਦਰਾਂ ਕੁ ਦਿਨ, ਪੰਦਰਾਂ ਸੋਲਾਂ ਕੁ ਦਿਨ।
ਇੰਨੇ?
ਹਾਂ, ਫਿਰ ਅੱਜ ਤਾਂ ਚਾਰ ਹੋ ਗਈ, ਮੁੜੇ ਆਉਣਾ ਪੰਦਰਾਂ ਸੋਲਾਂ ਨੂੰ।
ਫਿਰ ਕਿੰਨੀ ਤਰੀਕ ਨੂੰ ਵਾਪਸੀ ਆ ਤੁਹਾਡੀ? ਅੱਛਾ, ਬ- ਜੇ ਮੇਰੀ ਗੱਲ ਸੁਣ, ਲੱਗਿਆ ਨਾ ਵੀ ਉੱਧਰ ਕੋਈ ਮੌਸਮ ਖਰਾਬ ਆ ਜਾਂ ਕੋਈ ਢਿੱਲਾ ਮਿੱਸਾ, ਤਾਂ ਬੀਬੀ ਨਿਗਹਿਲੀ ਨਾ ਕਰਿਓ,
ਨਾ ਆ ਜਾਣਾ ਸੀ।
ਕਿ ਨਹੀਂ ਜਾਣ ਜੀ ਤਾਂ?
ਮੈਂ ਤਾਂ ਕਿਹਾ ਬਾਈ, ਜੇ ਮੌਸਮ ਹੁੰਦਾ ਖਰਾਬ ਬਹੁਤ, ਵੀ ਐ ਨਾ ਕਿ ਉਹ ਵੀ ਠੰਡਾ ਮੌਸਮ ਆ, ਅਸੀਂ ਰਹਿ ਜਾਈਏ, ਕਿਉਂਕਿ ਪਤਾ ਨਹੀਂ ਹੁੰਦਾ ਪਰਮਾਤਮਾ ਦਾ ਆਪਣਾ। ਤੁਸੀਂ ਜੇ ਮੱਥਾ ਟੇਕ ਲਿਆ ਫਿਰ ਆ ਜਿਓ, ਜੇ ਮੌਸਮ ਠੀਕ ਰਿਹਾ ਫਿਰ ਤਾਂ ਕੋਈ ਚੱਕਰ ਹੀ ਨਹੀਂ, ਫਿਰ ਤਾਂ ਬੰਦਾ ਜਿੱਥੇ ਮਰਜ਼ੀ ਘੁੰਮ ਫਿਰੇ।
ਹਾਂ, ਫੇਰ ਆਪਣੀ ਭਾਈ ਜੋ ਤੁਹਾਡੇ ਕਰਮਾਂ 'ਚ ਸੇਵਾ ਉਹ ਤੁਹਾਨੂੰ ਜੋ ਮਿਲ ਗਈ, ਠੀਕ ਨਹੀਂ?
ਹਾਂ
ਗਾ- ਬਾਕੀ ਕਰਮਾਂ ਦੀ ਆ,
ਹਾਂ, ਐ ਕਿਆ ਪਤਾ ਉਧਰ ਮੌਸਮ ਠੀਕ ਹੀ ਆ, ਆਪਣੇ ਤੋਂ ਵੀ ਲੱਗਦਾ ਹੈ, ਇਹ ਵੀ ਨਹੀਂ ਪਤਾ।
ਜੇ ਪ੍ਰਮਾਤਮਾ ਨੇ ਸੇਵਾ। ਉਹ ਰਾਜਸਥਾਨ ਦੇ ਵਿੱਚ ਅ, ਤਕਰੀਬਨ ਸੌ ਕੁ ਮੀਟਰ ਦੀ ਦੂਰੀ ਤੇ ਦੋ ਸੌ ਮੀਟਰ ਦੀ ਦੂਰੀ ਪਰ ਬੀਬੀ ਆਪਣੇ ਆਪ ਇਹ ਧਰਤੀ ਘੱਟੋ ਘੱਟ ਤਿੰਨ ਸੌ ਪਤਾ ਨਹੀਂ ਦੋ ਸੌ ਫੁੱਟ ਥੱਲੇ ਨੂੰ ਸਮਾ ਗਈ,
ਧਰਤੀ ਉਹ ਪਿੰਡ ਬਚ ਗਿਆ, ਤਾਂ ਲੋਕ ਡਰਦੇ, ਤਾਂ ਹੀ ਟ੍ਰੇਨਾਂ ਬੰਦ ਕਰਤੀ, ਯਾਤਰਾ ਵੀ ਸਾਰੀ ਬੰਦ ਕਰਤੀ, ਜਿਹੜੀ ਬੱਸਾਂ ਭੇਜਦੇ।
ਪਿੰਡ ਵੱਜ ਗਿਆ। ਡਰਦੇ ਆ ਲੋਕ ਰਾਜਸਥਾਨ 'ਚ। ਓਏ ਹੋਰ ਪਾਸੇ ਨਹੀਂ ਹੋਈਆਂ, ਆਪਣੇ ਪੰਜਾਬ 'ਚ ਬੰਦ ਆ ਹਨਾ ਬੀਬੀ? ਆਪਣੇ ਪੰਜਾਬ 'ਚ ਬੰਦ ਆ, ਹੋਰ ਪਾਸੇ ਚੱਲਦੀਆਂ। ਹੁਣ ਜਿਵੇਂ ਬੀਬੀ ਨਾਲ ਨੇ ਅੰਬਾਲੇ ਨੂੰ ਜਾਣਾ, ਅੰਕਲ ਦੀ ਸੇਵਾ ਦੇਖ ਕਿੰਨੀ ਆ।
ਬਹੁਤ ਸੇਵਾ ਇਹ ਤਾਂ।
ਜਿਨ੍ਹਾਂ ਨੇ ਹੁਣ ਅੰਬਾਲੇ ਛੱਡਣ ਜਾਣਾ ਹੈ, ਕਤੇ ਮਾੜੀ ਮੋਟੀ ਸੇਵਾ ਉਹ ਨੇ। ਅਗਲਾ ਕਹਿੰਦਾ ਵੀ ਛੱਡ, ਸਾਨੂੰ ਕਿਆ ਲੋੜ ਆ, ਮਿਸ ਹੋ ਗਈ ਤਾਂ ਰਹਿਣ ਦੋ, ਠੀਕ ਨਹੀਂ? ਪਰ ਸੇਵਾ ਦੇਖ ਅੰਕਲ ਦੀ, ਸੇਵਾ ਤਾਂ ਅੰਕਲ ਨਹੀਂ ਲੈ ਜਾਣੀ।
ਚੱਲ ਕੋਈ ਨੀ, ਮਹਾਰਾਜ ਉਹਨੂੰ ਰਾਜੀ ਰੱਖੇ।
ਰਾਜੀ ਰੱਖੇ ਬਾਈ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜਿਹਨੇ ਤੁਹਾਨੂੰ ਯਾਤਰਾ ਵੀ ਕਰਾ ਦੇਣੀ ਆ, ਉਹਦੇ ਸਿਰ ਪਰੇ ਮੰਨ ਲਓ ਹੁਣ ਇੱਕ ਤਰ੍ਹਾਂ ਦੀ ਯਾਤਰਾ।
ਸਾਡਾ ਸਾਰਾ ਕੁਝ ਕਰਿਆ ਨਾ, ਟਿਕਟਾਂ ਦੇ ਆਇਆ ਸਾਨੂੰ ਘਰ ਬੈਠਿਆਂ ਨੂੰ, ਫਿਰ ਦਿੱਤਾ ਹੀ ਵਿਚਾਰਾ ਘੁੰਮਦਾ ਏ।
ਹਾਂ
ਮੈਨੂੰ ਤਾਂ ਚਾਹ ਲੈਣੀ ਆ
ਕਿੰਨਾ ਉਹਨੇ ਸੇਵਾ ਕਰੀ ਹੈ ਸਾਡੀ, ਉਹਦੀ ਵੀ ਮਹਾਰਾਜ ਨੇ ਲਾਉਣੀ ਹੈ ਗੱਲ ਸੇਵਾ
ਠੰਡੀ।
ਹਾਂ, ਉਹ ਸਭ ਤੁਹਾਡੇ ਨਾਲੋਂ ਵੱਧ ਆ, ਜ਼ਿਆਦਾ ਹੈ ਜਿਹਨੇ ਹੁਣ ਤੁਹਾਨੂੰ ਐਨ ਪੂਰੇ ਸਹੀ ਟਿਕਾਣੇ ਪਰ ਲਾਉਣਾ ਬੀਬੀ।
ਉਹਦੀ ਉਹਦੀ ਸਾਰਿਆਂ ਨਾਲ ਤੇ ਜ਼ਿਆਦਾ ਉਹਦੀ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਹਨਾ।
ਮਹਾਰਾਜ ਸਭ ਨੂੰ ਤੰਦਰੁਸਤੀ।
ਚਲੋ ਬਾਕੀ ਹੁਣ ਆਪਾਂ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਹੜੀਆਂ ਸਾਡੀਆਂ ਮਾਵਾਂ ਪਿੰਡ ਤੋਂ ਚੱਲੀਆਂ ਨੇ ਜੀ। ਤੇ ਹੁਣ ਤੁਹਾਨੂੰ ਜਾਂਦੀ ਵਾਰ ਆਪਾਂ ਮਾਤਾ ਨਾਲ ਮੁਲਾਕਾਤ ਕਰਾਵਾਂਗੇ। ਕਰਿਓ ਅਰਦਾਸ ਸਾਰੇ ਜਾਣੇ ਰਲ ਕੇ, ਪਰਮਾਤਮਾ ਸਭ ਦੀ ਯਾਤਰਾ ਨੂੰ ਸਫਲ ਕਰੇ। ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਜੀ।
ਮੈਂ ਮੇਰਾ ਪੁੱਤ ਜੀ ਇੱਕਣਾ ਕਰਦਾ ਹੈ, ਇਹਨੂੰ ਮੇਰੇ ਪੁੱਤ ਨੂੰ ਪਤਾ ਨਹੀਂ ਕਿਆ ਮੈਂ ਲੈ ਮੈਂ ਆਪਣੇ ਪੁੱਤ ਦੀ ਚੀਜ਼ੀ ਜੋਗੇ ਹੋਰ ਪੈਸੇ ਦੇ ਚੱਲ ਜੀ।
ਕੋਈ ਨੀ, ਕੋਈ ਨਾ ਪੁੱਤ, ਕੋਈ ਰਾਜੀ ਰਾਜੀ। ਚੰਗਾ ਜੀ, ਅਸੀਂ ਹੁਣ ਚੱਲਦੇ ਹਾਂ ਵੀ ਟਾਈਮ ਹੋ ਗਿਆ ਪੁੱਤ, ਤੁਹਾਨੂੰ ਆ ਕੇ ਸਾਰਿਆਂ ਨੂੰ ਮਿਲੂੰਗੀ, ਸਾਰਿਆਂ ਨੂੰ ਤੁਹਾਡੇ ਦਰਸ਼ਨ ਕਰਾਂਗੇ ਗਾਹਾਂ।
ਨਾ ਹੋਰ ਵੀ ਬੀਬੀਆਂ ਨੂੰ ਮਿਲਾਉਣਾ ਹੈ।
ਚਲੋ ਤੇ ਸਾਡੀ ਹੋਰ ਗਾਹਾਂ ਸੰਗਤ ਹੁੰਦੀ ਹੈ।
ਹਾਂ ਹਾਂ ਵੀ ਮਨਿੰਦਰ, ਤਾਂ ਜਾਣਾ ਮੈਂ ਨਾ ਕਿ ਬੀਬੀ ਨੂੰ ਮੈਂ ਛੱਡਿਆ ਮੈਂ, ਤੂੰ ਰਹਿ ਉਰੀ, ਤੂੰ ਰਹਿ ਯਾਰ ਉਰੀ।
ਚਲੋ ਭਾਈ,
ਨਹੀਂ, ਇਹ ਤਾਂ ਬਾਹਰ ਗਈ ਵੀ ਹੈ ਕਿਤੇ।
ਤੇ ਫੋਟੋ ਪਾ ਦੇ ਕਹਿੰਦੀ
ਹੈਂ?
ਕਹਿੰਦਾ ਅਗਲੀ ਵਾਰ ਤਾਂ ਗਈ ਸੀ।
ਚੱਲ ਕੋਈ ਨਹੀਂ ਵੀ ਇਸ ਵਾਰ ਜਾਏ ਹੁਣ ਹੁਣ ਬੀਬੀ ਨੂੰ ਅਗਲੀ ਵਾਰ ਜਾ, ਹੁਣ ਬੀਬੀ ਜਾਊਗੀ, ਤੁਸੀਂ ਜਾਓਗੇ ਨਾ, ਠੀਕ ਆ?
ਮੈਂ ਆ ਗਿਆ। ਕਿਆ ਲੈ ਕੇ ਆਵਾਂ, ਦੱਸ ਮੈਨੂੰ, ਮੈਂ ਕਿਆ ਲੈ ਕੇ ਆਵਾਂ? ਸ਼ਰਟ ਲਿਆਵਾਂ? ਸ਼ਰਟ ਸ਼ਰਟ ਲੈ ਕੇ ਆਵਾਂ? ਹੋਰ
ਭੂਤਨਾ ਭੂਤਨਾ।
ਹੈ ਭੂਤਨੀ ਵਾਲੀ ਲੈਣੀ ਹੈ? ਅੱਛਾ, ਭੂਤਨੀ ਵਾਲੀ,
ਉਹ ਤਾਂ ਖੰਡੇ ਵਾਲੀਆਂ ਮਿਲਦੀਆਂ ਨੇ ਉੱਥੇ, ਨਹੀਂ ਮਿਲਦੀਆਂ ਆ ਚੀਜ਼ਾਂ ਉੱਥੇ ਖੰਡੇ ਵਾਲੇ।
ਅਹ ਖੰਡੇ ਵਾਲੀ ਲਿਆ ਦਵਾਂ।
ਇੱਕ ਉਹ ਨੀ ਹੁੰਦਾ ਨਾ ਜਿਹੜਾ ਉੱਪਰ ਲਾਉਣੇ ਵਾਲਾ ਹੁੰਦਾ, ਜਿਹੜਾ ਝਾਲਰ ਵਾਲਾ ਜਿਹਾ ਨਹੀਂ ਹੁੰਦਾ ਉੱਪਰ ਲਾਉਣੇ ਵਾਲਾ, ਉਹ ਦਸਤਾਰ ਦੇ ਉੱਪਰ ਲਾਉਂਦੇ ਨੇ, ਕਿਆ ਕਹਿੰਦੇ ਨੇ ਉਹ
ਚੰਗਾ। ਹਾਂ ਹਾਂ
ਦਸਤਾਰ ਦੇ ਉੱਪਰ ਸਜਾਨੇ ਹੁੰਨੇ ਆ ਬੀਬੀ
ਹਾਂ,
ਉਹ ਇੱਕ ਖੰਡਾ ਇੱਕ ਚੈਨ, ਉਹ ਲੈ ਕੇ ਆਏ।
ਸਿੰਘ, ਜਿਹੜਾ ਖੰਡਾ ਜਿਹਾ ਨਹੀਂ ਮਿਲਦਾ ਹੁੰਦਾ, ਇੱਕ ਚੈਨ ਜੀ ਵਰਗਾ ਜਿਹਾ ਜਾਂ ਕਰਨ ਕੋਲ ਆ ਉਹੋ ਜਿਹਾ, ਹਨਾ?
ਅੱਛਾ ਅੱਛਾ,
ਝਾਲਰ ਜੀ, ਚੱਲ ਨੌ ਲੱਗੇ।
ਚੱਲ ਜੀ, ਚਲੋ ਜੀ, ਬਾਕੀ ਹੁਣ
ਖੰਡਾ ਜਿਹਾ ਲੱਗਿਆ ਵਾ ਹੁੰਦਾ ਚੱਲ ਚੱਲ
ਹਾਂ,
ਚੱਲੀਏ ਮਿੰਦੀ ਛੱਡਣ ਬੀਬੀ ਨੂੰ, ਚੱਲੀਏ ਬੀਬੀ?
ਚੰਗਾ। ਹਾਂ ਤਿਆਰ, ਚਲੋ ਜੀ, ਭਾਵੇਂ ਛੇ ਵਜੇ ਆ ਜਾਓ, ਉਹੀ ਇਸ ਟਾਈਮ ਚੱਲ ਜੂ।
ਚੱਲ ਚੱਲ ਵੀ ਚਰਨਜੀਤ।
ਚੰਗਾ ਭਾਈ, ਚੰਗਾ, ਠੀਕ ਹੈ,
ਚੱਲ ਠੀਕ ਆ, ਧਿਆਨ ਨਾਲ ਰਹੋ। ਬਾਕੀ ਜੇ ਮੌਸਮ ਮੌਸਮ ਤੁਹਾਨੂੰ ਲੱਗਿਆ ਜੋੜ ਕੇ।
ਚੰਗਾ, ਆਉਂਗੀ।
ਹਾਂਜੀ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਚੀ, ਤੁਸੀਂ ਵੀ ਆ ਜਾਓ ਜਸ਼ਨ, ਆ ਜਾ।
ਹੁਣ ਭਾਈ ਅਸੀਂ ਸਾਰੇ ਚੱਲੇ ਹੁਣ ਇਕੱਠੇ ਹੋ ਕੇ। ਮੇਰੀਆਂ ਭੈਣਾਂ ਗੈਲ ਚੱਲੀਆਂ, ਭਾਈ ਨੇ ਸਾਡੇ ਨੇ ਬਹੁਤ ਜ਼ਿਆਦਾ ਜ਼ਿਆਦਾ ਸਾਡੀ ਸੇਵਾ ਕਰੀ ਹੈ, ਜਿਹਨੇ ਇੰਨਾ ਸਾਨੂੰ ਟਿਕਟਾਂ ਦਵਾਈਆਂ। ਹੁਣ ਸਾਨੂੰ ਗੱਡੀ 'ਚ ਲੈ ਕੇ ਜਾਣਾ, ਛੱਡਣ ਜਾਣਾ, ਇਹਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ,
ਹਾਂਜੀ ਆਂਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਟਨਾ ਸਾਹਿਬ ਨੂੰ ਚੱਲੇ ਆ ਜੀ। ਅਹ ਟ੍ਰੇਨਾਂ ਤਾਂ ਮਿਸ ਆ ਜੀ, ਸਾਡੇ ਵੀਰ ਜੀ ਸਾਨੂੰ ਲੈ ਕੇ ਚੱਲੇ ਆ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਜੇ ਸਾਨੂੰ ਇਹ ਨਾ ਲੈ ਕੇ ਜਾਂਦੇ, ਸਾਡੀਆਂ ਟ੍ਰੇਨਾਂ ਮਿਸ ਹੋ ਜਾਣੀਆਂ ਸੀ ਜੀ।
ਬਹੁਤ ਜ਼ਿਆਦਾ। ਅਸੀਂ ਨਹੀਂ ਇੱਥੇ ਜਾ ਸਕਦੀਆਂ,
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੀ।
ਹੂੰ ਬਿਲਕੁਲ, ਨਹੀਂ ਤਾਂ ਤੁਸੀਂ ਕਿੱਥੇ ਜਾਣ ਜੋਗੇ ਤੇ ਜੀ।
ਹਾਂਜੀ ਹਾਂਜੀ।
ਅਸੀਂ ਨਹੀਂ ਇੱਥੇ ਜਾਣ
ਹਾਂਜੀ ਭਾਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਅਸੀਂ ਚੱਲੇ ਜੀ ਅੱਜ ਪਟਨਾ ਸਾਹਿਬ ਨੂੰ।
ਹੂੰ
ਸਾਨੂੰ ਬਹੁਤ ਇਹਦਾ ਵਿਚਾਰ ਦਾ ਧੰਨਵਾਦ ਆ, ਜਿਹੜਾ ਹੁਣ ਸਾਨੂੰ ਅੰਬਾਲੇ ਛੱਡ ਕੇ ਆਊਗਾ।
ਬਹੁਤ ਧੰਨਵਾਦ ਹੈ।
ਇਹਦਾ ਬਹੁਤ ਬਹੁਤ ਧੰਨਵਾਦ ਆ।
ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ ਜੀ, ਤੁਸੀਂ ਪੁੱਛੋਗੇ ਕੌਣ ਆ, ਉਹ ਵੀ ਮਿਲਾਵਾਂਗੇ। ਹਾਂਜੀ ਆਂਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸਾਡੇ ਚਾਚੀ ਜੀ ਆ, ਉਹ ਸਾਡੇ ਭੈਣ ਜੀ ਹੋਣੀ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਹਰ ਸਾਲ ਇਹ ਪਟਨਾ ਸਾਹਿਬ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਾਉਂਦੇ ਆ। ਹੁਣ ਇਸ ਟਾਈਮ ਟ੍ਰੇਨਾਂ ਰੱਦ ਹੋ ਗਈਆਂ ਤੀਆਂ, ਉਹਨਾਂ ਕਰਕੇ ਫਿਰ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਈ ਹੈ। ਸਾਡੇ ਸਰਦਾਰ ਜੀ ਸਾਨੂੰ ਅੰਬਾਲੇ ਟ੍ਰੇਨ ਚੜ੍ਹਾ ਕੇ ਆਉਣਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਪਟਨਾ ਸਾਹਿਬ ਵਾਸਤੇ ਸੰਗਤ ਨੂੰ ਅੰਬਾਲੇ ਤੋਂ ਚੜਾਉਣ ਵਾਸਤੇ ਜਾ ਰਿਹਾ ਹਾਂ। ਵਾਹਿਗੁਰੂ ਇਹਨਾਂ ਦੀ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਹਿਲਾਂ ਤਾਂ ਜੀ ਤੁਹਾਡਾ ਸਾ ਤੁਹਾਡਾ ਸਾ ਸਾਡੇ ਸਾਰੇ ਪਰਿਵਾਰ ਵੱਲੋਂ ਧੰਨਵਾਦ ਆ ਜੀ। ਤੇ ਕਿਉਂਕਿ ਵੀ ਕਹਿੰਦੇ ਵੀ ਇਹ ਤੁਸੀਂ ਨਾ ਹੁੰਦੇ ਜਾਂ ਤੁਸੀਂ ਨਾ ਛੱਡਣ ਜਾਂਦੇ, ਸ਼ਾਇਦ ਮਾਵਾਂ ਅੱਜ ਨਾ ਜਾਂਦੀਆਂ, ਇਹਨਾਂ ਦਾ ਕੈਂਸਲ ਹੋ ਜਾਣਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਤਕਰੀਬਨ ਸਾਰੀਆਂ ਹੁਣ ਰੱਦ ਹੀ ਆ ਜੀ ਟ੍ਰੇਨਾਂ।
ਹਾਂਜੀ,
ਧੰਨਵਾਦ ਤੁਹਾਡਾ, ਤੁਸੀਂ ਇਹਨਾਂ ਦੀ ਸੇਵਾ ਲੈ ਲਈ, ਇਹਨਾਂ ਦੀ ਸੇਵਾ ਤੁਸੀਂ ਲਿੱਤੀ ਆ। ਵੀ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਜਿਹੜੀਆਂ ਤੁਸੀਂ ਸਾਡੀਆਂ ਮਾਵਾਂ ਨੂੰ ਯਾਤਰਾ ਕਰਾ ਰਹੇ ਆ, ਤੁਹਾਡੇ ਸਿਰ ਪਰੇ ਹੋਈ ਆ ਵੀ ਬਾਕੀ ਚਲੋ ਵੀ ਪਰ-
ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਨਹੀਂ, ਇਹ ਪਰਮਾਤਮਾ ਦੇ ਸਿਰ ਤੇ ਹੈ ਜੀ।
ਗੱਡੀ ਵੀ ਦਿਖਾ ਦੇ ਵੀ ਇਹ ਗੱਡੀ ਚ ਲੈ ਕੇ ਚੱਲੇ ਆ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸੰਗਤ ਨੂੰ, ਯਾਤਰਾ ਵਧੀਆ ਕਰਾਵੇ, ਮਹਾਰਾਜ ਅੰਗ ਸੰਗ ਸਹਾਈ ਹੋ ਕੇ ਯਾਤਰਾ ਸੰਪੂਰਨ ਕਰਨ ਇਹਨਾਂ ਦੀ।
ਹਾਂਜੀ, ਵੀ ਜਿੱਦਾਂ ਮਾਮਾ ਹੁਣ ਚੱਲੀਆਂ ਉਦਾਂ ਹੀ ਘਰ ਨੂੰ ਵਾਪਸ ਆਉਣ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਆਹ ਬਾਈ ਦੀ ਗੱਡੀ ਆ ਜੀ। ਤੇ ਬਾਈ ਹਾਂਜੀ, ਸਤਿ ਸ੍ਰੀ ਅਕਾਲ ਬੋਲ ਦੋ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਆ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੀ ਮਾਤਾ ਚੱਲੀ ਹੈ ਨਾ, ਧੰਨਵਾਦ ਕਰ ਦੋ ਬਾਈ ਦਾ ਫਿਰ।
ਬਾਈ ਦਾ ਧੰਨਵਾਦ ਜੀ ਬਹੁਤ ਬਹੁਤ।
ਹੈ ਵੀ ਜਿਨ੍ਹਾਂ ਦੇ ਸਿਰ ਪਰ ਅੱਜ ਇਹ ਸੇਵਾ ਮੇਨ ਉਹਨਾਂ ਦੀ ਹੈ, ਇਹ ਮੁੱਖ ਵੀ ਜੇ ਹਾਂ
ਹਾਂਜੀ ਹਾਂਜੀ, ਉਹਨਾਂ ਦੀ ਸੇਵਾ ਜੀ। ਨਹੀਂ ਤੇ ਰੇਲਾਂ ਜਾਂ ਟ੍ਰੇਨਾਂ ਮਿਲਣੀਆਂ ਹੀ ਨਹੀਂ ਸੀ। ਇਹਨਾਂ ਨੇ ਬਹੁਤ ਹਿੰਮਤ ਨਾਲ ਟਿਕਟਾਂ ਬੁੱਕ ਕਰਾਈਆਂ ਅੰਬਾਲੇ ਤੋਂ ਜੀ।
ਮਿਲਣੀ ਨਹੀਂ ਤੇ ਨਹੀਂ, ਇਹਨਾਂ ਨੇ ਖੱਜਲ ਖੁਆਰ ਰਹਿਣਾ ਦਾ ਹਨਾ, ਖੱਜਲ ਖੁਆਰ ਹੋਣਾ ਤਾਂ ਇਹਨਾਂ ਦਾ।
ਖੱਜਲ ਖੁਆਰ ਰਹਿਣਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਸਾਡਾ ਕਾਹਦੇ ਯਾਰ, ਨਾ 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 ਨਾ। ਹਾਂ, ਬਾਈ ਨੇ ਬਹੁਤ ਸਾਥ ਦਿੱਤਾ ਜੀ ਸਾਡਾ। ਤੇ
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅੱਗਾ ਭਾਈ
ਮੋਟਰਸਾਈਕਲ ਕਰਿਓ।
ਆ ਬੋਲੋ।
ਲਓ ਜੀ, ਚੱਲੀਏ ਵੀ ਆੜੀ।